ਬੈਂਸ ਸਾਹਿਬ, ਪੰਜ ਸੌ ਮੁੰਡਾ ਪੰਜ ਸੌ ਮੁੰਡਾ ਇਕੱਠਾ ਹੋ ਕੇ ਆਇਆ, ਸਾਡੇ ਕੋਲ ਪੂਰੀ ਵੀਡੀਓ ਆ।
ਹਾਂਜੀ,
ਅਸੀਂ ਉਹਨਾਂ ਨੂੰ ਪੁੱਛਿਆ ਪੰਜ ਸੌ ਮੁੰਡਿਆਂ ਨੂੰ ਵੀ ਇਕੱਲੇ ਇਕੱਲੇ ਨੂੰ ਵੀ ਤੁਹਾਨੂੰ ਕਿਹਨਾਂ ਨੇ ਬੁਲਾਇਆ? ਕਹਿੰਦੇ ਜੀ ਸਾਨੂੰ ਬਲਵਿੰਦਰ ਸਿੰਘ ਬੈਂਸ ਉਹਨਾਂ ਨੇ ਬੁਲਾਇਆ ਵਾ। ਤੇ ਉਹਨਾਂ ਨੂੰ ਪੁੱਛਿਆ ਵੀ ਇੱਥੇ ਕੀ ਕਰਨ ਆਏ ਹੋ? ਉਹ ਕਹਿੰਦੇ ਜੀ ਘੁੰਮਣ ਆਏ ਆ। ਵੀ ਆਪਾਂ ਜਦ ਇੱਥੇ ਰਾਜਨੀਤਿਕ ਮੁੱਦਾ ਚੱਲ ਰਿਹਾ ਸੀਗਾ, ਕਿਸਾਨਾਂ ਦੀ ਹਮਦਰਦੀ ਚੱਲ ਰਹੀ ਸੀਗੀ, ਇਹ ਪੰਜ ਸੌ ਮੁੰਡਾ ਜਿਹੜਾ ਮੰਡੀਰ ਨੂੰ ਬੁਲਾਉਣ ਦਾ ਕੀ ਕਾਰਨ ਪੈ ਗਿਆ?
ਤੂੰ ਪਹਿਲਾਂ ਤਾਂ ਮੰਡੀਰ ਸ਼ਬਦ ਵਾਪਸ ਲੈ।
ਪਹਿਲਾਂ ਇੱਕ ਇੱਕ ਮਿੰਟ, ਇੱਕ ਇੱਕ ਮਿੰਟ ਸਰਪੰਚ ਸਾਹਿਬ,
ਇੱਕ ਮਿੰਟ, ਇੱਕ ਮਿੰਟ,
ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ,
ਇੱਕ
ਪਹਿਲਾਂ ਇਹ
ਇੱਕ ਮਿੰਟ ਜੀ।
ਮਿੰਟ ਮੈਨੂੰ ਬੋਲਣ ਦਿਓ।
ਸਾਹਿਬ,
ਜਿਹੜਾ ਸਵਾਲ
ਹਾਂਜੀ
ਇੱਕ ਮਿੰਟ,
ਇਹਨਾਂ ਨੇ ਮੈਨੂੰ ਕਰਿਆ।
ਹਾਂਜੀ।
ਪਹਿਲਾਂ ਗੱਲ ਸੁਣ ਮੇਰੀ, ਪਹਿਲਾਂ ਤਾਂ ਮੰਡੀਰ ਸ਼ਬਦ ਵਾਪਸ ਲੈ।
ਨਹੀਂ
ਕਿਹਨੇ ਪੱਤਰਕਾਰ ਬਣਾਇਆ ਤੈਨੂੰ?
ਮੰਡੀਰ ਸ਼ਬਦ ਨਹੀਂ ਨਹੀਂ
ਮੈਂ ਸਾਹਿਬ,
ਤੂੰ ਪੰਜਾਬ ਦੇ ਯੂਥ
ਮੰਡੀਰ ਸ਼ਬਦ ਜਦੋਂ
ਮੈਂ ਸਾਹਿਬ,
ਨੂੰ, ਪਹਿਲਾਂ ਸੁਣ ਮੇਰੀ ਗੱਲ,
ਅੱਛਾ ਜੀ,
ਮੈਂ ਸਾਹਿਬ, ਮੈਂ ਇੱਕ ਮਿੰਟ, ਮੈਂ ਤੁਹਾਨੂੰ
ਪੰਜਾਬ, ਇੱਕ ਮਿੰਟ ਭੈਣ, ਇੱਕ ਮਿੰਟ, ਇੱਕ
ਹਾਂਜੀ
ਦੱਸਦੀ ਹਾਂ ਗੱਲ ਕੀ ਹੋਈ।
ਮਿੰਟ, ਇੱਕ ਮਿੰਟ ਭੈਣੇ, ਰੁਕਿਓ ਜਰਾ। ਤੂੰ ਪੰਜਾਬ ਦੇ ਯੂਥ ਨੂੰ ਮੰਡੀਰ ਦੱਸੇ, ਹੋ ਸਕਦਾ ਛੋਟੇ ਵੀਰ ਕਿਸੇ, ਮੇਰੀ ਗੱਲ ਸੁਣ, ਹੁਣ ਗੱਲ ਸੁਣ ਮੇਰੀ, ਹੋ ਸਕਦਾ ਕਿਸੇ ਨੌਜਵਾਨ ਨੂੰ ਲੈਂਡ ਪੂਲਿੰਗ ਪਾਲਿਸੀ ਬਾਰੇ ਨਾ ਗਿਆਨ ਹੋਵੇ, ਮੈਂ ਐਗਰੀਡ, ਪਰ ਤੁਸੀਂ ਉਹਦੇ ਲਈ ਮੰਡੀਰ ਸ਼ਬਦ ਵਰਤੋ, ਤੁਸੀਂ ਤਾਂ ਇੱਕ ਪੱਤਰਕਾਰ ਹੋ।
ਹਾਂਜੀ ਹਾਂਜੀ ਹਾਂਜੀ। ਜਿਹੜਾ ਹੁੱਲੜਪੁਣਾ ਕਰਦਾ ਉਹਨੂੰ ਕੀ ਕਵਾਂਗੇ ਆਪਾਂ? ਹੂੰ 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 ਪੰਦਰਾਂ ਪੰਦਰਾਂ ਸਾਲ ਦੇ ਮੁੰਡਿਆਂ ਨੂੰ ਆਪਾਂ ਇੱਥੇ ਬੁਲਾ ਕੇ ਲੈਂਡ ਬੁਲਿੰਗ ਕੀ
ਫਿਰ ਤਾਂ ਕੀ ਹੋ ਗਿਆ, ਤਾਂ
ਇਹਨਾਂ ਨੇ ਬੁਲਾਏ ਨੇ ਉਹ,
ਕਰਨੇ ਆ?
ਕੀ ਹੋ ਗਿਆ ਫਿਰ? ਕੋਈ
ਇਹਨਾਂ ਨੇ ਬੁਲਾਏ ਨੇ ਉਹ।
ਹਾਂਜੀ, ਇੱਕ ਮਿੰਟ ਮਾਤਾ ਜੀ ਗੱਲ ਕਰ ਲਵਾਂ।
ਕੋਈ ਤੇਰੇ ਕੋਲੋਂ ਪਰਮਿਟ ਲੈਣਾ ਸੀ,
ਤੁਸੀਂ ਕੀ ਕਿਹਾ ਸੀ
ਹਾਂਜੀ,
ਤੇਰੇ ਕੋਲੋਂ ਉਮਰ ਦਾ ਪਰਮਿਟ ਲੈਣਾ,
ਵੀ ਬੈਸ ਉਹਨਾਂ ਨੇ ਬੁਲਾਏ ਨੇ? ਮੈਂ ਸਵਾਲ ਕਰਦੀ ਹਾਂ
ਅੱਛਾ ਜੀ,
ਜਾਂ ਤਾਂ ਕਹਿ ਵੀ ਤੂੰ ਪਰਮਿਟ ਦੇਣਾ ਵੀ ਪੰਦਰਾਂ ਸਾਲ ਦਾ ਕਿਉਂ ਆ ਗਿਆ।
ਅੱਛਾ ਜੀ। ਨਹੀਂ, ਜੇ ਮੇਰਾ ਮੈਂ ਕੰਮ ਸਵਾਲ ਕਰ ਲਿਆ, ਜੇ ਮੈਂ ਸਵਾਲ ਕਰ ਲਿਆ ਤੇ ਤੁਸੀਂ ਮੈਨੂੰ ਮੇਰੇ ਕੋਲ ਪਰਮਿਟ ਮੰਗੋਗੇ?
ਗਲਤ ਗਲਤ ਗਲ ਗਲਤ। ਸ਼ਾਲੀਨਤਾ ਨਾਲ ਛੋਟੇ ਵੀਰ ਸਵਾਲ ਕਰੋ, ਤੁਹਾਡਾ ਰਾਈਟ ਹੈਗਾ, ਅਸੀਂ ਓਨੀ ਸ਼ਾਲੀਨਤਾ ਨਾਲ ਜਵਾਬ ਦੇਵਾਂਗੇ।
ਨਹੀਂ, ਅਸੀਂ ਅਸੀਂ ਇੱਜ਼ਤ ਕਰਕੇ ਗੱਲ ਕਰ, ਤੁਸੀਂ ਤੂੰ ਤੂੰ ਕਰਕੇ ਗੱਲ ਕਰਦੇ ਪਏ
ਬੈਂਸ ਸਾਹਿਬ,
ਨਹੀਂ ਫਿਰ ਗੱਲ
ਹੈਗੇ ਹੋ।
ਬੈਂਸ ਸਾਹਿਬ,
ਛੋਟੇ ਵੀਰ ਗੱਲ ਗਲਤ ਨਾ ਕਰ,
ਨਹੀਂ ਨਹੀਂ ਨਹੀਂ, ਅਸੀਂ
ਬੈਂਸ ਸਾਹਿਬ, ਬੈਂਸ ਸਾਹਿਬ,
ਸਹੀ ਗੱਲ ਕਰ।
ਸਾਡਾ ਕੰਮ ਹੈ ਤੁਹਾਨੂੰ ਸਵਾਲ ਕਰਨਾ।
ਫਿਰ ਮੰਡੀਰ ਕਿਉਂ ਕਮੇ,
ਬੈਂਸ ਸਾਹਿਬ,
ਨਹੀਂ, ਜਿਹੜਾ ਹੁੱਲੜਪੁਣਾ ਤੁਸੀਂ ਕੀ ਤੁਸੀਂ ਕੀ ਕਰਦੇ ਹੋ?
ਮੰਡੀਰ ਕਿਉਂ ਕਮੇ? ਗਲਤ ਗਲਤ।
ਤੁਸੀਂ ਕੀ ਕਹੋਗੇ ਜਿਹੜਾ ਹੁੱਲੜਪੁਣਾ ਕਰਦੇ ਨੇ?
ਯੂਥ ਕਹਿ ਲਓ, ਯੂਥ ਕਹਿ ਲਓ, ਯੂਥ ਕਹਿ ਲਓ।
ਬੈਂਸ ਸਾਹਿਬ,
ਇੱਥੇ ਹੁਣੇ ਇਹਨਾਂ ਨੇ ਚੋਰ ਫੜੇ ਨੇ ਵੀ ਉਹ ਕਹਿੰਦਾ ਮੈਂ ਕਾਂਗਰਸ ਪਾਰਟੀ ਦੇ ਨਾਲ ਆਇਆ ਵਾਂ, ਜਿਨ੍ਹਾਂ ਨੇ ਇਹਨਾਂ ਦਾ ਮੋਬਾਈਲ ਚੋਰੀ ਕੀਤਾ ਵਾ।
ਇੱਕ ਮਿੰਟ ਜੀ ਬੈਂਸ ਸਾਹਿਬ, ਮੇਰੀ ਗੱਲ ਸੁਣੋ,
ਹਾਂ ਭੈਣੇ,
ਹੁਣ ਤੁਸੀਂ ਦੱਸੋ ਕੀ ਕਹਿਣਾ ਚਾਹੋਗੇ?
ਇੱਕ ਮੇਰੀ ਮੇਰੀ ਗੱਲ ਸੁਣੋ।
ਇੱਕ ਮਿੰਟ ਉਹ ਸੁਣ ਲੈਣ
ਇਹਨਾਂ ਨੇ ਕਿਹਾ ਅਸੀਂ ਚੋਰ ਫੜੇ, ਇਹਨਾਂ ਨੇ ਕਿਹਾ ਵੀ ਇਹ ਤੁਸੀਂ ਇਹਨਾਂ ਨੂੰ ਚੋਰ ਕਹਿ ਰਹੇ ਹੋ, ਕਹਿੰਦੇ ਤੇ ਬੈਂਸ ਉਹਨਾਂ ਨੇ ਬੁਲਾਏ ਨੇ ਚੋਰ। ਮੈਂ ਕੀ ਕਹਿਣਾ ਚਾਹੁੰਦਾ ਤੂੰ ਇਹਦੇ ਇਹ ਲਫ਼ ਇਹ ਲਫ਼ ਹਾਂ, ਮੇਰੇ ਕੋਲ ਵੀ ਸਬੂਤ ਆ ਸਾਰੇ ਪਤਾ।
ਮੇਰੇ ਕੋਲ ਬਾਈਟਾਂ ਨੇ ਜੀ, ਮੇਰੇ ਕੋਲ ਸਬੂਤ ਹੈ, ਮੇਰੇ ਕੋਲ ਸਬੂਤ ਹੈ, ਮੈਂ ਚਲਾਉਂਗਾ ਨਾਲ, ਮੈਂ
ਮੈਂ ਕਹਿਣ ਨੂੰ ਤਿਆਰ ਆ, ਤੂੰ ਇਹ
ਇੱਕ ਮਿੰਟ ਜੀ, ਇੱਕ ਮਿੰਟ ਜੀ,
ਚਲਾਉਂਗਾ ਨਾਲ, ਚਲਾਉਂਗਾ
ਗੱਲ ਕਹੀ ਆ ਵੀ
ਇੱਕ ਮਿੰਟ ਜੀ।
ਨਾਲ, ਕੋਈ
ਬੈਂਸ ਉਹਨਾਂ ਨੇ
ਜਿਹੜਾ ਟੋਪਿਕ ਹੈਗਾ ਉਹ
ਗੱਲ ਨਹੀਂ,
ਮੰਗਾਇਆ, ਮੈਂ ਕਹਿੰਦੀ
ਕਰਨ ਦਿਓ ਜੀ ਤੁਹਾਨੂੰ।
ਕੋਈ ਗੱਲ ਨਹੀਂ।
ਆ ਤੇ ਸਬੂਤ
ਛੋਟੇ ਵੀਰ।
ਜਿਹੜਾ ਜਿਹੜਾ
ਆ, ਹੋਰ
ਇਹਨਾਂ ਨੂੰ ਚੁੱਪ ਕਰਾਓ,
ਟੋਪਿਕ
ਮਾਤਾ ਜੀ, ਬਾਅਦ ਚੋਂ ਗੱਲ ਕਰ ਲਿਓ।
ਇਹਨਾਂ ਨੂੰ ਚੁੱਪ ਕਰਾਓ।
ਤੁਸੀਂ ਜਿਹੜੇ ਟੋਪਿਕ
ਅਸੀਂ ਕਾਂਗਰਸੀ ਆ,
ਬੈਂਸ ਸਾਹਿਬ,
ਚੋ
ਕਾਂਗਰਸੀ ਪੱਕੇ।
ਬੈਂਸ ਸਾਹਿਬ, ਜਿਹੜਾ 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 ਕਿਸਾਨ ਦਾ ਕਹਿਣਾ ਕਿ ਜੇਕਰ ਸਾਡੇ ਕੋਲ ਪੰਜ ਏਕੜ ਜ਼ਮੀਨ ਹੈ ਤੇ ਚਾਰ ਏਕੜ ਜ਼ਮੀਨ ਲੈ ਲਈ ਤੇ ਇਹ ਇੱਕ ਏਕੜ 'ਚ ਥੋੜ੍ਹਾ ਫਸਲ ਕਰਾਂਗੇ, ਤੇ ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਕਿ ਕੀ ਵਿਰੋਧੀ ਪਾਰਟੀਆਂ ਨਿਸ਼ਾਨੇ ਕੱਸ ਰਹੀਆਂ ਨੇ?
ਉਹ ਇੱਕ ਮਿੰਟ, ਜਿਹੜੇ ਟੋਪਿਕ ਤੇ ਮਾਤਾ ਜੀ ਗੱਲ ਕਰਦੇ ਕਰ ਲੈਣ ਦੋ।
ਸ਼੍ਰੋਮਣੀ ਅਕਾਲੀ ਦਲ ਨੇ ਵੀ ਧਰਨਾ ਪ੍ਰਦਰਸ਼ਨ ਕੀਤਾ ਤੇ ਇਸ ਦੇ ਉੱਤੇ ਕਿਸਾਨ ਵਿਰੋਧੀ ਪਾਰਟੀ ਇਹ ਵੀ ਕਹਿ ਰਹੀ ਕਿ ਜਦੋਂ ਸ਼ੰਭੂ ਬਾਰਡਰ ਖਿਦਾਰੇ ਗਏ ਸੀ ਕਿਸਾਨ ਤੇ ਉਦੋਂ ਕਾਂਗਰਸ ਕਿੱਥੇ ਸੀਗੀ?
ਨਹੀਂ, ਅਸੀਂ ਹਮੇਸ਼ਾ ਕਾਂਗਰਸ ਕਿਸਾਨ ਦੇ ਨਾਲ ਰਹੀ ਆ, ਆਲਵੇਜ਼, ਤੁਸੀਂ ਚੈੱਕ ਕਰ ਸਕਦੇ ਹੋ।
ਹੂੰ ਹੂੰ ਹੂੰ
ਉਹ ਮਾਤਾ ਜੀ, ਬਸ ਕਰੋ ਹੁਣ, ਬਸ ਬੋਲੀ ਜਾਂਦੇ ਤੁਸੀਂ ਤੁਸੀਂ ਬਸ ਕਰੋ ਹੁਣ।
ਗੱਲ ਰਹਿ ਗਈ ਵੀ ਜੇ ਕਿਸੇ ਕੋਲੇ ਪੰਜ ਏਕੜ ਜ਼ਮੀਨ ਹੈਗੀ ਆ ਤੇ ਉਹਦੀ ਚਾਰ ਅਕਵਾਇਰ ਹੋ ਗਈ, ਤਾਂ ਇੱਕ ਏਕੜ ਦੇ ਵਿੱਚ ਉਹ ਕੀ ਕਰੂਗਾ?
ਹੂੰ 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 ਹੂੰ
ਨਥਿੰਗ। ਰੌਲਾ ਦਾ ਦੋਸਤ ਇਹੀ ਆ, ਰੌਲਾ ਹੋਰ ਕੁਛ ਨਹੀਂਗਾ, ਪੰਜਾਬ ਦੀ ਹੋਂਦ ਬਚਾਉਣ ਦੀ ਲੜਾਈ ਆ।
ਜੀ
ਜ਼ਮੀਨ ਸਾਡੀ ਮਾਂ ਆ, ਇੱਕ ਉਹ ਮਾਂ ਜਿਹਨੇ ਨੌ ਮਹੀਨੇ ਗਰਭ ਦੇ ਵਿੱਚ ਰੱਖ ਕੇ ਜਨਮ ਦਿੱਤਾ, ਇੱਕ ਉਹ ਮਾਂ ਜਿਹੜੀ ਆਪਣੇ ਗਰਭ ਦੇ ਵਿੱਚੋਂ ਅਨਾਜ ਪੈਦਾ ਕਰਦੀ ਆ ਸਾਡੀ ਜੀਵਨ ਕਿਰਿਆ ਚਲਾਉਣ ਵਾਸਤੇ, ਤੇ ਅਸੀਂ ਆਪਣੀ ਜੀਵਨ ਕਿਰਿਆ ਨੂੰ ਚਾਲੂ ਰੱਖਣ ਵਾਸਤੇ ਧਰਤ ਮਾਂ ਦੇ ਨਾਲ ਗੱਦਾਰੀ ਨਹੀਂ ਹੋਣ ਦੇਵਾਂਗੇ।
ਜੀ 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 ਜੀ। ਬੈਂਸ ਸਾਹਿਬ, ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੀ ਪੰਜਾਬ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਜ਼ਬਰਦਸਤੀ ਨਹੀਂ ਹੈਗੀ ਕਿਸਾਨ ਨੂੰ, ਇਹ ਉਹਦੀ ਮਰਜ਼ੀ ਹੈ, ਦੇਣੀ ਹੈ ਦਵੇ, ਨਹੀਂ ਦੇਣੀ ਉਹਦੀ ਮਰਜ਼ੀ ਹੈ।
ਸੁਣੋ, ਹੁਣ ਮੈਂ ਇਹਦਾ ਜਵਾਬ ਜਵਾਬ ਦਿੰਨਾ। ਤੁਹਾਡੀ ਜ਼ਮੀਨ ਹੈਗੀ ਆ, ਤੁਹਾਡੀ ਨਹੀਂ ਮਰਜ਼ੀ, ਤੁਹਾਡੇ ਵੀਹ ਏਕੜ ਆ, ਤੁਸੀਂ ਸਰਕਾਰ ਨੂੰ ਨਹੀਂ ਦਿੰਦੇ, ਤੁਹਾਡੇ ਤੇ ਪਾਬੰਦੀ, ਤੁਸੀਂ ਆਪਣੇ ਵੀਹ ਕਿੱਲਿਆਂ ਦਾ ਸੀਐਲਯੂ ਨਹੀਂ ਕਰਾ ਸਕਦੇ।
ਜੀ।
ਇਹ ਕਿਹੜਾ ਨਾਦਰਸ਼ਾਹੀ ਫਰਮਾਨ ਹੋਇਆ?
ਜੀ।
ਸਾਡੀ ਲੜਾਈ ਮੁੱਦਿਆਂ ਦੀ ਆ।
ਜੀ।
ਤੁਸੀਂ ਆਪਣੇ ਵੀਹ ਏਕੜ ਦੇ ਵਿੱਚ ਸੀਐਲਯੂ ਕਰਾ ਕੇ ਕੁਝ ਕਰੋ।
ਜੀ।
ਸਰਕਾਰ ਮਾਮਾ ਲੱਗਦੀ ਹੈ?
ਬੈਂਸ ਸਾਹਿਬ, ਇੱਕ ਬੈਂਸ ਸਾਹਿਬ, ਇੱਕ ਮੇਰਾ ਆਖਰੀ
ਸਰਕਾਰ ਕੀ ਲੱਗੀ? ਤੁਹਾਡੀ ਜ਼ਮੀਨ ਨੂੰ ਸੀਐਲਯੂ ਰੋਕਣ ਤੋਂ ਸਰਕਾਰ ਕੋਲੇ ਕਿਹੜੀ ਤਾਕਤ ਹੈ?
ਜੀ।
ਅਸੀਂ ਉਸ ਦੇ ਖਿਲਾਫ ਲੜਾਈ ਲੜ ਰਹੇ ਹਾਂ।
ਬੈਂਸ ਸਾਹਿਬ, ਇੱਕ ਮੇਰਾ ਆਖਰੀ ਸਵਾਲ ਹੈ। ਕਾਂਗਰਸ ਪਾਰਟੀ ਕਹਿ ਰਹੀ ਹੈ ਵੀ ਅਸੀਂ ਦੋ ਹਜ਼ਾਰ ਸਤਾਈ ਦੀ ਵੀ ਤਿਆਰੀ ਕਰ ਰਹੇ ਹਾਂ, ਅਸੀਂ ਇਕਜੁੱਟ ਹਾਂ। ਅੱਜ ਪੰਜਾਬ ਪ੍ਰਧਾਨ ਰਾਜਾ ਵੜਿੰਗ ਵੀ ਮੌਕੇ ਤੇ ਦਿਖੇ, ਪਰ ਭਾਰਤ ਭੂਸ਼ਣ ਆਸ਼ੂ ਜਾਂ ਕੜਵਲ ਉਹ ਨਹੀਂ ਦਿਖੇ। ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਪੁੱਛ ਲਓ ਜਾ ਕੇ, ਇਹ ਮੇਰਾ ਸਵਾਲ ਹੈ?
ਕੀ ਲੱਗ
ਯਾਰ, ਇਹ ਗਲਤ ਆ, ਕਿਸੇ ਨੂੰ ਕੋਈ ਕੰਮ ਹੋ ਸਕਦਾ। ਇਹ ਸਵਾਲ ਉਹਨਾਂ ਨੂੰ ਪੁੱਛੋ, ਉਹ ਦੱਸ ਸਕਦੇ ਆ।
ਤੁਸੀਂ ਸ- ਅ, ਸੱਦਾ ਦਿੱਤਾ ਸੀਗਾ?